ਦੋ ਹਜ਼ਾਰ ਛੇ ਚ ਥਾਪੜਾ ਦੇ ਕੇ ਇਹ ਲਹਿਰ ਚਲਾਈ ਸੀਗੀ, ਆਉਣ ਵਾਲੀ ਪਨੀਰੀ ਸੰਭਾਲੀਏ। ਇਹਨਾਂ ਨੂੰ ਵੱਡੀਆਂ ਵੱਡੀਆਂ ਪੜ੍ਹਾਈਆਂ ਕਰਾ ਕੇ ਵੱਡੀ ਵੱਡੀ ਕੁਰਸੀਆਂ ਤੇ ਬਿਠਾਈਏ ਤੇ ਨਾਲ ਥੋੜ੍ਹਾ ਜਿਹਾ ਗੁਰੂ ਨਾਲ ਵੀ ਜੋੜੀਏ। ਤੇ ਉਹ ਸੇਵਾ ਮੇਰੀ ਝੋਲੀ ਪਾਈ ਸੀਗੀ ਤੇ ਅੱਜ ਮਹਾਰਾਜ ਦੀ ਕਿਰਪਾ ਨਾਲ ਤਕਰੀਬਨ ਹੁਣ ਅੱਜ ਪੰਜ ਹਜ਼ਾਰ ਦੇ ਉੱਤੇ ਬੱਚਾ ਕਹਿ ਰਿਹਾ, ਪਰ ਮੈਨੂੰ ਲੱਗਾ ਕਿ ਦਸ ਹਜ਼ਾਰ ਬਾਰਾਂ ਹਜ਼ਾਰ ਬੱਚਾ ਹੋ ਗਿਆ। ਇਹ ਬੱਚੇ ਸਾਰੇ ਪੰਜਾਬ ਦੇ ਪੰਜਾਬ ਦੇ ਸਕੂਲਾਂ ਦੇ ਬੱਚੇ। ਦਾਸ ਪਿਛਲੇ ਬਾਰਾਂ ਸਾਲਾਂ ਸਕੂਲਾਂ ਜਾ ਜਾ ਕੇ ਬੱਚਿਆਂ ਨੂੰ ਆਪਣੀ ਜੀਵਨ ਕਹਾਣੀ ਸੁਣਾਉਂਦਾ ਹੈ। ਮੈਨੂੰ ਪਚਵੰਜਾ ਸਾਲ ਇੰਗਲੈਂਡ ਹੋ ਗਏ, ਮੇਰੀ ਕਹਾਣੀ ਹੈ ਭਿਖਾਰੀ ਤੋਂ ਰਾਜਾ। ਜਸਵਿੰਦਰ ਸਿੰਘ ਖਾਲਸਾ ਜੀ।
ਅੱਜ ਜਿਹੜੇ ਬੱਚੇ ਲੈ ਕੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਇਹ ਬੱਚੇ ਹੁਣ ਦੇਖੋ ਜੀ, ਮੈਂ ਤਾਂ ਕੁਛ ਨਹੀਂ, ਹੂੰ ਮੂਰਖ ਕਾਰੇ ਲਾਇਆ। ਭਾਈ ਸਾਹਿਬ ਜਸਵੀਰ ਸਿੰਘ ਖਾਲਸਾ ਖੰਨੇ ਵਾਲੇ ਨੇ ਦੋ ਹਜ਼ਾਰ ਛੇ ਚ ਥਾਪੜਾ ਦੇ ਕੇ ਇਹ ਲਹਿਰ ਚਲਾਈ ਸੀਗੀ, ਆਉਣ ਵਾਲੀ ਪਨੀਰੀ ਸੰਭਾਲੀਏ। ਅੱਜ ਪਿੰਡਾਂ 'ਚ ਕੋਈ ਨਹੀਂ ਜਾਂਦਾ ਉੱਥੇ, ਅੱਜ ਸਾਡੇ ਤੇਰਾਂ ਹਜ਼ਾਰ ਪਿੰਡ ਬੱਚੇ ਬੈਠੇ ਆ। ਇਹਨਾਂ ਨੂੰ ਵੱਡੀਆਂ ਵੱਡੀਆਂ ਪੜ੍ਹਾਈਆਂ ਕਰਾ ਕੇ ਵੱਡੀ ਵੱਡੀ ਕੁਰਸੀਆਂ ਤੇ ਬਿਠਾਈਏ ਤੇ ਨਾਲ ਥੋੜ੍ਹਾ ਜਿਹਾ ਗੁਰੂ ਨਾਲ ਵੀ ਜੋੜੀਏ, ਤਾਂ ਕਿ ਕੱਲ੍ਹ ਨੂੰ ਡਾਕਟਰ ਬਣੇ ਤੇ ਫਿਰ ਕਿਡਨੀਆਂ ਵੇਚਣ ਵਾਲਾ ਨਾ ਹੋਵੇ, ਜੱਜ ਬਣੇ ਤੇ ਰਿਸ਼ਵਤ ਵਾਲਾ ਨਾ ਹੋਵੇ। ਤੇ ਉਹ ਸੇਵਾ ਮੇਰੀ ਝੋਲੀ ਪਾਈ ਸੀਗੀ ਤੇ ਅੱਜ ਮਹਾਰਾਜ ਦੀ ਕਿਰਪਾ ਨਾਲ ਤਕਰੀਬਨ ਹੁਣ ਅੱਜ ਪੰਜ ਹਜ਼ਾਰ ਦੇ ਉੱਤੇ ਬੱਚਾ ਕਹਿ ਰਿਹਾ, ਪਰ ਮੈਨੂੰ ਲੱਗਾ ਕਿ ਦਸ ਹਜ਼ਾਰ ਬਾਰਾਂ ਹਜ਼ਾਰ ਬੱਚਾ ਹੋ ਗਿਆ, ਕਿਉਂਕਿ ਫਰੀਦ ਜੀ ਦੀ ਮਾਤਾ ਨੇ ਫਰੀਦ ਜੀ ਨੂੰ ਸ਼ੱਕਰ ਦੇ ਕੇ ਜੋੜਿਆ ਸੀ। ਤੇ ਬੱਚਿਆਂ ਨੂੰ ਛੋਟੇ ਛੋਟੇ ਇਨਾਮ ਦੇਣੇ ਆ ਤੇ ਬੱਚੇ ਬੜੇ ਖੁਸ਼ੀ ਨਾਲ ਚਾਅ ਨਾਲ ਆਏ ਹੋਏ ਸਾਰੇ। ਅਸੀਂ ਗੁਰੂ ਨਾਲ ਜੋੜਨਾ ਜੀ, ਅਸੀਂ ਕੁਛ ਨਹੀਂ ਕਰਨਾ।
ਕਿੱਥੋਂ ਕਿੱਥੋਂ ਆਏ ਬੱਚੇ ਤੁਸੀਂ?
ਇਹ ਬੱਚੇ ਸਾਰੇ ਪੰਜਾਬ ਦੇ ਪੰਜਾਬ ਦੇ ਸਕੂਲਾਂ ਦੇ ਬੱਚੇ। ਦਾਸ ਪਿਛਲੇ ਬਾਰਾਂ ਸਾਲਾਂ ਸਕੂਲਾਂ ਜਾ ਜਾ ਕੇ ਬੱਚਿਆਂ ਨੂੰ ਆਪਣੀ ਜੀਵਨ ਕਹਾਣੀ ਸੁਣਾਉਂਦਾ ਹੈ। ਮੈਨੂੰ ਪਚਵੰਜਾ ਸਾਲ ਇੰਗਲੈਂਡ ਹੋ ਗਏ, ਮੇਰੀ ਕਹਾਣੀ ਹੈ ਭਿਖਾਰੀ ਤੋਂ ਰਾਜਾ। ਫਿਰ ਰਾਜਾ ਬਣਨ ਤੋਂ ਬਾਅਦ ਵੀ ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ ਸੋ ਸੁਖ ਰਾਜ ਨ ਲਈਏ। ਇਹ ਬਾਰਾਂ ਸਾਲ ਪਹਿਲੇ ਮੇਰੇ ਮਹਾਰਾਜ ਦੀ ਕਿਰਪਾ ਨਾਲ ਸਭ ਕੁਝ ਪਰਮਾਤਮਾ ਦੇ ਦਿੱਤਾ ਤੇ ਫਿਰ ਹੁਣ ਚੱਲ ਗਏ ਗੁਰੂ ਦਾ ਹੁਕਮ ਮੰਨਦੇ ਹੋਏ, ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ। ਤੇ ਇਹ ਵੰਡ ਰਿਹਾ ਦਾਸ ਔਰ ਅਖੀਰਲੇ ਸਵਾਸ ਤੱਕ ਇਹ ਸੇਵਾ ਕਰਨੀ ਹੈ ਤਾਂ ਮਹਾਰਾਜ ਕਰਾ ਰਿਹਾ ਹੈ। ਆਓ ਰਲ ਕੇ ਸਾਰੇ ਇੱਕ ਇੱਕ ਬੱਚੇ ਦੀ ਬਾਂਹ ਫੜ ਕੇ ਵੱਡੀ ਵੱਡੀਆਂ ਪੜ੍ਹਾਈਆਂ ਕਰਾਈਏ ਬੱਚਿਆਂ ਨੂੰ। ਸਮੇਂ ਦੀ ਲੋੜ ਹੈ ਵਿਦਿਆ ਦਾ ਲੰਗਰ। ਅੱਜ ਵੱਡੇ ਵੱਡੇ ਪ੍ਰਚਾਰਕ ਇਹੀ ਕਹਿ ਰਹੇ ਕਿ ਵਿਦਿਆ ਦਾ ਲੰਗਰ ਲਾਇਆ ਜਾਵੇ, ਤਾਂ ਦੂਜੇ ਲੰਗਰ ਵੀ ਲਾਣੇ ਆ, ਰੁਮਾਲੇ ਵੀ ਜਾਣੇ ਆ, ਗੁਰਦੁਆਰੇ ਬਣਾਉਣੇ ਆ, ਪਰ ਸਮੇਂ ਦੀ ਲੋੜ ਬੱਚਿਆਂ ਨੂੰ ਵੱਡੀ ਵੱਡੀ ਕੁਰਸੀਆਂ ਤੇ ਬਿਠਾਈਏ ਔਰ ਬੱਚਿਆਂ ਨੂੰ ਪੜ੍ਹਾਈਆਂ ਕਰਾਈਏ ਔਰ ਮਹਾਰਾਜ ਕਰਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਰ, ਜਿਹੜਾ ਅੱਜ ਮ- ਬੱਚੇ ਲੈ ਕੇ ਆਏ ਹੋ ਮਾਰਚ ਕੱਢਣ ਲੱਗੇ, ਕੀ ਕਹਿਣਾ ਚਾਹੁੰਦੇ ਹੋ?
ਪੰਥ ਰਤਨ ਭਾਈ ਸਾਹਿਬ ਭਾਈ ਜਸਵੀਰ ਸਿੰਘ ਖਾਲਸਾ ਜੀ ਨੇ ਦੋ ਹਜ਼ਾਰ ਛੇ ਦੇ ਵਿੱਚ ਭਾਈ ਜਸਵਿੰਦਰ ਸਿੰਘ ਜੀ ਯੂਕੇ ਵਾਲੇ ਨੂੰ ਥਾਪੜਾ ਦਿੱਤਾ ਤੇ ਐਜੂਕੇਟ ਪੰਜਾਬ ਗੁਰੂ ਨਾਨਕ ਯੂਨੀਵਰਸਿਟੀ ਲਈ ਇਹਨਾਂ ਨੂੰ ਕਿਹਾ ਵੀ ਬੱਚਿਆਂ ਨੂੰ ਸੰਭਾਲਣਾ ਤੁਸੀਂ। ਅੱਜ ਗੁਰੂ ਦੀ ਕਿਰਪਾ ਨਾਲ ਪੰਜ ਹਜ਼ਾਰ ਬੱਚਾ ਇੱਥੇ ਲੈ ਕੇ ਪਹੁੰਚੇ ਨੇ ਮੰਜੀ ਸਾਹਿਬ ਤੇ। ਅਕਾਲ ਤਖਤ ਸਾਹਿਬ ਇੱਥੇ ਅਰਦਾਸ ਹੋਣੀ ਹੈ। ਸੰਗਤਾਂ ਦੀ ਕਿਰਪਾ ਨਾਲ ਪੰਜ ਹਜ਼ਾਰ ਤੋਂ ਉੱਪਰ ਬੱਚਾ ਜਿਹੜਾ ਹੈ ਫ੍ਰੀ ਐਜੂਕੇਸ਼ਨ ਲੈ ਰਿਹਾ ਹੈ। ਅੱਠ ਸਕੂਲਾਂ ਦੇ ਵਿੱਚ ਫ੍ਰੀ ਐਜੂਕੇਸ਼ਨ ਦਿੱਤੀ ਜਾ ਰਹੀ ਹੈ, ਇੱਕ ਬੱਚੇ ਦਾ ਕੋਈ ਪੈਸਾ ਲਿਆ ਜਾ ਰਿਹਾ। ਅਨੇਕਾਂ ਸੇਵਾਵਾਂ ਚੱਲ ਰਹੀਆਂ। ਭਾਈ ਸਾਹਿਬ ਨੇ ਜੋ ਇਹਨਾਂ ਨੂੰ ਬਚਨ ਕੀਤੇ ਸੀ, ਸਾਂਭਿਆ ਨਹੀਂ ਜਾਣਾ। ਅੱਜ ਉਹ ਕਲਾ ਵਰਤ ਰਹੀ ਹੈ ਭਾਈ ਸਾਹਿਬ ਦੇ ਬਚਨ। ਇਸ ਵੀਰ ਨੂੰ ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਦਿੱਤੀ ਹੈ। ਸੰਗਤਾਂ ਦਾ ਬਹੁਤ ਅਥਾਹ ਪਿਆਰ ਮਿਲਿਆ ਹੈ। ਰਾਜਦੀਪ ਸਿੰਘ ਜੀ, ਜਸਪ੍ਰੀਤ ਕੌਰ, ਹੋਰ ਇਹਨਾਂ ਦੀ ਸਾਰੀ ਟੀਮ ਦਿਨ ਰਾਤ ਇੱਕ ਕਰਕੇ ਇਸ ਸੇਵਾ ਦੇ ਵਿੱਚ ਦਿਲ ਲੱਗੇ ਹੋਏ ਨੇ। ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ, ਹੋਰ ਸਤਿਗੁਰੂ ਭਾਈ ਸਾਹਿਬ ਦੇ ਅਸੀਸਾਂ ਨਾਲ, ਗੁਰੂ ਦੀ ਕਿਰਪਾ ਨਾਲ ਇਹਨਾਂ ਨੂੰ ਹੋਰ ਜ਼ਿਆਦਾ ਅੱਗੇ ਸੇਵਾ ਦੇ ਮ- ਚੜ੍ਹਦੀ ਕਲਾ ਵਿੱਚ ਲੈ ਕੇ ਜਾਣ, ਤਾਂ ਕਿ ਹੋਰ ਜ਼ਿਆਦਾ ਕੌਮ ਦੀ ਸੇਵਾ ਚੜ੍ਹ ਕੇ ਕਰ ਸਕਣ।